ਹਾਂਜੀ ਸਰ।
ਨੀਤੂ ਜੀ, ਤੁਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਤੀਆਂ ਦਾ ਤਿਉਹਾਰ ਭਵਾਨੀਗੜ੍ਹ ਦੇ ਵਿੱਚ ਮਨਾ ਰਹੇ ਹੋ, ਕੀ ਕਹੋਗੇ?
ਅਹ ਇਹ ਤੀਆਂ ਦਾ ਤਿਉਹਾਰ ਆ ਜਿਹੜਾ, ਇਹ ਮੇਰੀ ਐਨਜੀਓ ਹੈ, ਜਪਹਰ ਵੈਲਫੇਅਰ ਸੁਸਾਇਟੀ ਜਿਹੜੀ ਮੇਰੀ ਐਨਜੀਓ ਆ। ਇਹ ਇੱਕ ਸਾਡਾ ਪਰਿਵਾਰ ਹੈ, ਜਿਹਦੇ ਨਾਲ ਮੇਰੇ ਨਾਲ ਸਾਡੇ ਨਾਲ ਮੇਰੀਆਂ ਸਾਰੀਆਂ ਪਿੰਡਾਂ ਦੇ ਵਿੱਚੋਂ ਸਾਰੀਆਂ ਮੇਰੀਆਂ ਭੈਣਾਂ, ਮੇਰੀਆਂ ਮਾਵਾਂ, ਇਹ ਸਾਰੇ ਮੇਰੇ ਨਾਲ ਜੁੜੇ ਹੋਏ ਨੇ। ਤੇ ਤੀਆਂ ਦਾ ਤਿਉਹਾਰ ਤੁਹਾਨੂੰ ਪਤਾ ਹੀ ਆ ਲੇਡੀਜ਼ ਦੇ ਲਈ ਕਿੰਨਾ ਇੰਪੋਰਟੈਂਟ ਹੈ। ਸੋ ਜਿੰਨਾ ਜਦੋਂ ਮੇਰੇ ਲਈ ਇਹ ਮੇਰਾ ਪਰਿਵਾਰ ਆ, ਮੇਰੀ ਫੈਮਿਲੀ ਹੈ, ਤੇ ਇਹਨਾਂ ਦੀ ਇਹਨਾਂ ਨਾਲ ਰਲ ਕੇ ਮਿਲ ਕੇ ਆਪਦੇ ਪਰਿਵਾਰ ਨਾਲ ਹਰੇਕ ਸਾਲ ਅਸੀਂ ਫਿਰ ਇਹ ਤਿਉਹਾਰ ਮਨਾਉਂਦੇ ਹਾਂ ਆਪਦੀ ਸੁਸਾਇਟੀ ਵੱਲੋਂ। ਔਰ ਜਿਹੜੀ ਜਿਹੜੀ ਚੀਜ਼ ਕਿਸੇ ਨੂੰ ਲੋੜਵੰਦ ਨੂੰ ਜੋ ਕੋਈ ਜਿੰਨਾ ਕੁ ਅਸੀਂ ਸੁਸਾਇਟੀ ਵੱਲੋਂ ਦੇ ਸਕਦੇ ਆ, ਕਰ ਸਕਦੇ ਆ, ਉਸ ਦਿਨ ਦੇਣ ਇਸ ਦਿਨ ਪੂਰੀ ਕੋਸ਼ਿਸ਼ ਕਰਦੇ ਆ ਦੇਣ ਦੀ।
ਤੁਹਾਡੀ ਸੁਸਾਇਟੀ ਵੱਲੋਂ ਜੀ ਇੱਕ ਹਰ ਸਾਲ ਪਿੰਡਾਂ ਵਿੱਚ ਵੱਧ ਰਿਹਾ ਸਿਲਾਈ ਸੈਂਟਰ, ਕਿਸ ਤਰ੍ਹਾਂ ਦੇਖਦੇ ਹੋ?
ਸਿਲਾਈ ਸੈਂਟਰ ਦੇਖੋ, ਅਹ, ਮੇਰੇ ਜਿਹੜੀ ਸੁਸਾਇਟੀ ਉਹਦੇ ਵੱਲੋਂ ਚੱਲ ਰਿਹਾ, ਜਿਹੜੇ ਸਾਡੇ ਇਹਨਾਂ ਦੇ ਵਾਈਫ ਜੀ ਜੋ ਚਲਾ ਰਹੇ ਨੇ, ਉਹ ਇੰਚਾਰਜ ਨੇ, ਉਹ ਦੇਖਦੇ ਨੇ। ਤੇ ਹੋਰ ਬਹੁਤ ਜਿਹੜੀਆਂ ਸਾਰੀਆਂ ਮੈਂ ਦੱਸਿਆ, ਮਤਲਬ ਮੇਰਾ ਫੈਮਿਲੀ ਵਾਂਗੂ ਨੇ ਭੈਣਾਂ। ਇਹ ਡੇ ਬਾਏ ਡੇ ਹਰ ਇੱਕ ਪਿੰਡ ਦੇ ਵਿੱਚ ਜਦੋਂ ਵੀ ਇਹ ਕਹਿੰਦੇ ਨੇ ਆਪਣੇ, ਮੋਸਟਲੀ ਇਹਨਾਂ ਦੇ ਕਹਿਣ ਤੇ ਮੈਂ ਹਰ ਪਿੰਡ ਦੇ ਵਿੱਚ ਲਾਉਣਾ। ਜਦੋਂ ਇਹ ਕਹਿੰਦੇ ਨੇ ਆਪਣੇ ਅਗਲੇ ਪਿੰਡ 'ਚ ਲਾਉਣਾ, ਤਾਂ ਫਿਰ ਅਸੀਂ ਉੱਥੇ ਬੱਚੇ ਇਕੱਠੇ ਹੋ ਜਾਂਦੇ ਨੇ ਜਦੋਂ, ਤਾਂ ਅਸੀਂ ਅਗਲੇ ਪਿੰਡ ਦੇ ਵਿੱਚ ਸਿਲਾਈ ਸੈਂਟਰ ਸਟਾਰਟ ਕਰ ਦਿੰਦੇ ਹਾਂ ਤੇ ਉੱਥੇ ਲਾ ਦਿੰਦੇ ਹਾਂ।
ਹਾਂ, ਜਾਂ ਫਿਰ ਵੈਲਫੇਅਰ ਸੁਸਾਇਟੀ ਵੱਲੋਂ ਕਰੀਏ ਤਾਂ ਲੋਕਾਂ ਦੀ ਮਦਦ ਰਾਸ਼ਨ ਪਾਣੀ ਨਾਲ ਵੀ ਕਰਦੇ ਹੋ, ਵੱਖ ਵੱਖ ਤੁਹਾਡੇ ਸਕੀਮਾਂ ਵੀ ਚੱਲਦੀਆਂ ਨੇ, ਅਸੀਂ ਦੇਖਦੇ ਹਾਂ ਲੋਕਾਂ ਦੀ ਬਹੁਤ ਵਧੀਆ ਮਦਦ ਕਰ ਰਹੇ ਹੋ, ਕਿਵੇਂ ਦੇਖਦੇ ਹੋ?
ਦੇਖੋ, ਜਿਹੜੀ ਜਪਹਰ ਵੈਲਫੇਅਰ ਸੁਸਾਇਟੀ ਹੈ, ਇਹ ਬਣੀ ਹੀ ਇਸ ਲਈ ਸੀ ਕਿ ਤਾਂ ਕਿ ਅਸੀਂ ਲੋਕਾਂ ਦੀ ਵੱਧ ਤੋਂ ਵੱਧ ਹੈਲਪ ਕਰ ਸਕੀਏ, ਤਾਂ ਕਿ ਅਸੀਂ ਵੱਧ ਤੋਂ ਵੱਧ ਲੋਕਾਂ ਤੱਕ ਉਹ ਚੀਜ਼ ਪਹੁੰਚਾ ਸਕੀਏ ਜਿਸ ਦੀ ਵਾਕਈ ਲੋਕਾਂ ਨੂੰ ਲੋੜ ਹੈ। ਸੋ ਪ੍ਰਮਾਤਮਾ ਦੀ ਬਹੁਤ ਕਿਰਪਾ ਹੈ, ਪ੍ਰਮਾਤਮਾ ਦੀ। ਦੇਖੋ, ਮੇਰਾ ਇਹ ਮੰਨਣਾ ਹੈ ਕਿ ਕਰਨ ਕਰਾਉਣ ਵਾਲਾ ਤਾਂ ਮਹਾਰਾਜ ਹੈ, ਪ੍ਰਮਾਤਮਾ ਉੱਪਰ ਵਾਲਾ ਹੈ, ਉਹ ਇੱਕ ਜ਼ਰੀਆ ਬਣ ਜਾਂਦਾ। ਤੇ ਮੈਂ ਬਹੁਤ ਖੁਸ਼ ਹਾਂ ਕਿ ਸਾਡੀ ਜਪਹਰ ਵੈਲਫੇਅਰ ਸੁਸਾਇਟੀ ਇੱਕ ਜ਼ਰੀਆ ਬਣਿਆ ਹੋਈ ਆ। ਪਰਮਾਤਮਾ ਨੇ ਉਹਨੂੰ ਬਣਾਇਆ ਲੋਕਾਂ ਤੱਕ ਉਹ ਚੀਜ਼ ਪਹੁੰਚਾਉਣ ਲਈ ਜਿਹੜੀ ਚੀਜ਼ ਕਈ ਵਾਰ ਬਹੁਤ ਹੁੰਦੀ ਤਾਂ ਆਪਣੇ ਲਈ ਉਹ ਕੁਝ ਨਹੀਂ ਹੁੰਦੀ, ਪਰ ਕਿਸੇ ਦੇ ਲਈ ਉਹ ਬਹੁਤ ਵੱਡੀ ਚੀਜ਼ ਹੁੰਦੀ ਹੈ। ਸੋ ਮੈਂ ਸਿਰਫ ਇਹੀ ਸੁਨੇਹਾ ਦੇਣਾ ਚਾਹੁੰਦਾ ਜੀ, ਜੋ ਅੱਜ ਕੱਲ੍ਹ ਪੰਜਾਬ ਦੇ ਵਿੱਚ ਕਿ ਔਰ ਆਪਦੀ ਆਪਦੀ ਪਾਰਟੀ ਵੱਲੋਂ ਵੀ, ਸਾਡੀ ਆਮ ਆਦਮੀ ਪਾਰਟੀ ਵੱਲੋਂ ਵੀ ਮੇਰਾ ਇਹ ਸੁਨੇਹਾ ਹੈ ਕਿ ਆਪਦੇ ਪੰਜਾਬ ਨੂੰ ਉਹੀ ਹਰਿਆ ਭਰਿਆ ਰੰਗਲਾ ਪੰਜਾਬ ਬਣਾਓ ਜਿਸ ਦੀ ਕਾਮਨਾ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਕਰਦੇ ਨੇ, ਜਿਸ ਦੀ ਕਾਮਨਾ ਸਾਡੇ ਸਾਰੀ ਪਾਰਟੀ ਕਰਦੀ ਹੈ।
ਸੁਨੇਹਾ ਕੀ ਦੇਣਾ ਚਾਹੁੰਦੇ?
ਔਰ ਨਸ਼ਿਆਂ ਤੋਂ ਦੂਰ ਰਹੋ, ਖੇਡਾਂ ਵੱਲ ਜੁੜੋ, ਸਫਾਈ ਰੱਖੋ ਔਰ ਵੱਧ ਤੋਂ ਵੱਧ ਮੈਂ ਪਲੀਜ਼ ਆਪਦੇ ਪਰਿਵਾਰ ਦਾ, ਸਭ ਤੋਂ ਪਹਿਲਾਂ ਆਪਦੀ ਫੈਮਿਲੀ ਹੈ, ਆਪਦੀ ਮਾਂ ਹੈ, ਆਪਦੇ ਬਾਪ, ਆਪਦੇ ਬੱਚੇ, ਆਪਦੀ ਭੈਣਾਂ, ਆਪਦੇ ਭਾਈਆਂ, ਸਭ ਤੋਂ ਪਹਿਲਾਂ ਆਪਦੇ ਪਰਿਵਾਰ ਨੂੰ ਸੰਭਾਲੋ, ਆਪਦੇ ਪਰਿਵਾਰ ਨੂੰ ਵਧੀਆ ਬਣਾਓ ਤੇ ਫਿਰ ਬਾਹਰ ਨਿਕਲ ਕੇ ਆਪਦੇ ਸਮਾਜ ਦੀ, ਆਪਦੇ ਪੰਜਾਬ ਦੀ ਤੇ ਆਪਦੇ ਦੇਸ਼ ਦੀ ਸੇਵਾ ਕਰੋ।
ਚਾਹੋਗੇ ਜੋ ਡਾਕਟਰ ਗੁਰਨਿੰਦਰਜੀਤ ਸਿੰਘ ਮਿੰਕੂ ਜਵੰਦਾ ਜੀ ਵੱਲੋਂ ਹਰ ਸਾਲ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ, ਭੈਣਾਂ ਮਾਵਾਂ ਨੂੰ ਇੱਥੇ ਬੁਲਾਇਆ ਜਾਂਦਾ ਤੇ ਅੱਜ ਵੀ ਉਹਨਾਂ ਨੇ ਇਸ ਉਪਰਾਲੇ ਨੂੰ ਅੱਗੇ ਵਧਾਉਂਦੇ ਹੋਏ ਕਾਫੀ ਕੁੜੀਆਂ ਨੂੰ ਸੰਧਾਰੇ ਦਿੱਤੇ।
ਹਾਂਜੀ, ਇਹ ਜਪਰ ਵੈਲਫੇਅਰ ਸੁਸਾਇਟੀ ਵੱਲੋਂ ਡਾਕਟਰ ਮਿੰਕੂ ਜਵੰਦਾ ਜੀ ਕਰਵਾਉਂਦੇ ਨੇ। ਹਰ ਸਾਲ ਇਹ ਪ੍ਰੋਗਰਾਮ ਹੁੰਦਾ ਜੀ ਤੇ ਕੁੜੀਆਂ ਵੱਧ ਚੜ੍ਹ ਕੇ ਹਿੱਸਾ ਲੈਂਦੀਆਂ ਨੇ ਤੇ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਐਦਾਂ ਦਾ ਉਪਰਾਲਾ ਕੀਤਾ ਜਾਂਦਾ ਹੈ। ਚਲੋ, ਫ੍ਰੀ ਸਿਲਾਈ ਸਿਲਾਈ ਸੈਂਟਰ ਤਾਂ ਪਹਿਲਾਂ ਹੀ ਚੱਲ ਰਹੇ ਨੇਗੇ, ਉਹਨਾਂ ਵਿੱਚ ਫ੍ਰੀ ਮਸ਼ੀਨਾਂ ਵੀ ਦਿੱਤੀਆਂ ਜਾਂਦੀਆਂ ਨੇ। ਅੱਜ ਸਰ ਵੱਲੋਂ ਸੰਧਾਰੇ ਵੀ ਦਿੱਤੇ ਗਏ ਨੇ, ਜਿਨ੍ਹਾਂ ਵਿੱਚ ਪੀਪੇ, ਬਿਸਕਿਟ ਤੇ ਸੂਟ ਹੁੰਦਾ ਨਾਰਮਲ ਧੀਆਂ ਨੂੰ, ਤਾਂ ਉਹ ਆਪਣੇ ਸਾਰੀਆਂ ਟੀਚਰਸ ਨੂੰ, ਸਾਰਿਆਂ ਨੂੰ ਵੰਡੇ ਵੰਡੇ ਗਏ ਨੇ ਤੇ ਦਿਲ ਨੂੰ ਬਹੁਤ ਤਸੱਲੀ ਹੋਈ ਹੈ ਤੇ ਬਹੁਤ ਖੁਸ਼ੀ ਹੋਈ ਹੈ। ਅਸੀਂ ਬਹੁਤ ਖੁਸ਼ਨਸੀਬ ਸਮਝਦੇ ਹਾਂ ਆਪਣੇ ਆਪ ਨੂੰ ਜੋ ਅਸੀਂ ਇਸ ਸੁਸਾਇਟੀ ਨਾਲ ਜੁੜੇ ਹੋਏ ਹਾਂ।